ਕਹਿੰਦਾ, ਇਹਨਾਂ ਨੂੰ ਕੀ ਲੱਗਦਾ ਪੰਜਾਬ ਦਾ ਪਾਣੀ ਲੈ ਜਾਣਗੇ ਇਹ? ਲਾਸ਼ਾਂ ਦੇ ਉੱਤੋਂ ਪਾਣੀ ਜਾਊ, ਸੁਖਪਾਲ ਖਹਿਰਾ ਕਹਿੰਦਾ।
ਤੇ ਲਾਸ਼ਾਂ ਦੇ ਉੱਤੋਂ ਪਾਣੀ ਜਾਊਗਾ, ਤੇ ਲਾਸ਼ਾਂ ਦੇ ਉੱਤੋਂ ਪਾਣੀ ਜਾਊਗਾ।
ਪਾਣੀ ਦੀ ਗੱਲ ਕਰਦਾ, ਲਾਸ਼ਾਂ ਤੁਹਾਨੂੰ ਬਣਨ ਨੂੰ ਕਹਿੰਦਾ। ਪਾਣੀ ਦਾ ਸੌਦਾ ਕਿਹਨੇ ਕੀਤਾ ਜੀ? ਜਿਹੜਾ ਸੁਖਪਾਲ ਖਹਿਰਾ ਦਾ ਫਾਦਰ ਸੀ, ਉਹ ਮੰਜੀ ਆਪਣਾ ਤੇਜਾ ਸਿੰਘ ਸਮੁੰਦਰੀ ਹਾਲ ਆ, ਉੱਥੇ ਸਪੀਚ ਦਿੰਦਾ, ਮੈਂ ਵੀਡੀਓ ਵੀ ਮੇਰੇ ਕੋਲ ਪਈ। ਉਹ ਕਹਿੰਦਾ, ਖਾਲਿਸਤਾਨ ਲੈਣ ਲਈ ਕੌਣ ਕੌਣ ਤਿਆਰ ਆ? ਜੈਕਾਰਾ ਲੱਗਾ, ਹੱਥ ਖੜੇ। ਨਹੀਂ, ਐ ਨਹੀਂ ਗੱਲ ਬਣਨੀ। ਧੌਣਾਂ ਲੁਹਾਉਣ ਲਈ, ਸ਼ਹੀਦੀ ਦੇਣ ਲਈ ਕੌਣ ਤਿਆਰ ਆ?
ਇਹ ਇਕੱਲੇ ਹੱਥ ਖੜੇ ਕਰਨਾ ਗੱਲ ਦਾ ਫੈਸਲਾ ਨਹੀਂ ਹੋ ਸਕਣਾ। ਹੁਣ ਮੈਨੂੰ ਸਹੁੰ ਖਾ ਕੇ ਹੱਥ ਖੜੇ ਕਰਕੇ ਦੱਸੋ ਵੀ ਸਾਰੇ ਇਸ ਵਾਸਤੇ ਸ਼ਹੀਦ ਹੋਣ ਵਾਸਤੇ ਕਿਹੜੇ ਕਿਹੜੇ ਤਿਆਰ ਆ?
ਤੇ ਦਰਬਾਰਾ ਸਿੰਘ ਕੌਣ ਸੀ? ਦਰਬਾਰਾ ਸਿੰਘ ਉਹੀ ਜਿਹਨੇ ਪਾਣੀ ਦੇ ਜਿਹੜੇ ਆਪਸ 'ਚ ਇਹਨਾਂ ਦਾ ਸਮਝੌਤਾ ਹੋਇਆ ਰਾਜਸਥਾਨ ਨਾਲ, ਦੂਜੇ ਸਾਰਿਆਂ ਨੂੰ, ਤੇ ਸਾਈਨ ਕਰਕੇ ਦਿੱਤਾ ਕਿ ਆਹ ਲਓ ਇੰਦਰਾ ਗਾਂਧੀ ਜੀ, ਤੁਸੀਂ ਕਹਿਤਾ, ਚੱਕੋ, ਪਾਣੀ ਦੇਤਾ ਪੰਜਾਬ ਦਾ। ਮੇਰੀ ਇਹਨਾਂ ਨਾਲ ਕੋਈ ਪੈਲੀ ਪੂਲੀ ਥੋੜਾ ਲੱਗਦੀ ਜੀ, ਜਿਹੜੀ ਮੇਰੇ ਇਹਨਾਂ ਕਿਤੇ ਵੱਟ ਵਾਹ ਲਈ ਏ ਤੇ ਮੈਂ ਜਿਹੜੀ ਇਹਨਾਂ ਕੋਲ ਛਡਵਾਉਣੀ ਏ। ਮੇਰੀ ਇਹਨਾਂ ਨਾਲ ਲੜਾਈ ਨੀਅਤ ਤੇ ਨੀਤੀ ਦੀ ਏ। ਮੈਂ ਇਹਨਾਂ ਦੀ ਨੀਅਤ ਤੇ ਨੀਤੀ ਦੇ ਖਿਲਾਫ ਹਾਂ। ਭੁਲੱਥ ਵਾਲਿਆਂ ਨੇ ਵੋਟਾਂ ਪਾਈਆਂ, ਤੁਹਾਡੇ ਕਿਹੜੇ ਕੰਮ ਗਿਣਾਏ ਦੱਸੋ, ਕਿਹੜੇ ਕਰਾਏ ਦੱਸ ਦਿਓ। ਇੱਕ ਇੱਟ ਲਵਾਈ ਹੋਵੇ ਦੱਸੋ ਜੀ। ਐਮਐਲਏ ਬਣਾਇਆ ਆ, ਤਨਖਾਹ ਲੱਗੀ ਉਹਦੀ। ਹਾਂ, ਨਿੱਜੀ ਪੁਣੇ 'ਚ ਜ਼ਰੂਰ ਕਰਾ ਦਿੰਦਾ, ਜਿੱਥੇ ਕਿਤੇ ਕੋਈ ਕਬਜ਼ਾ ਕੁਬਜ਼ਾ ਕਰਾਉਣਾ ਹੋਵੇ, ਫਿਰ ਫੋਨ ਕਰਦਾ ਮਿੰਟ 'ਚ, ਕਿਉਂਕਿ ਪਤਾ ਜੇ ਕਰੋੜ ਰੁਪਇਆ ਬਚਣਾ ਆ, 50 ਲੱਖ ਰੁਪਇਆ ਜੇਬ 'ਚ, 50 ਤੂੰ ਰੱਖ, 50 ਮੇਰਾ, ਉੱਥੇ ਕਰੂ ਫੋਨ, ਉਦਾਂ ਨਹੀਂ, ਗਰੀਬ ਲਈ ਨਹੀਂ ਕਿਤੇ ਕਰੂ। ਇਹ ਤਾਂ ਵਾਅਦਾ, ਵਾਅਦਾ ਤੇ ਜਿਹੜੇ ਕੀਤੇ ਸੀ ਉਹ ਤੇ ਪੂਰੇ ਕੀਤੇ ਕੀਤੇ, ਜਿਹੜੇ ਨਹੀਂ ਵੀ ਕੀਤੇ ਸੀ ਉਹ ਵੀ ਪੂਰੇ ਕਰੀ ਜਾਂਦੇ ਆ, ਕਿਉਂਕਿ ਲੋਕਾਂ ਦੀ ਜ਼ਿੰਦਗੀ ਨੂੰ ਸੁਖਾਲੇ ਬਣਾਉਣਾ ਆ, ਸੌਖਾ ਬਣਾਉਣਾ ਜਿੱਦਾਂ ਵੀ ਬਣੇ। ਤੇ ਸੌਖ ਨੂੰ ਹੀ ਅਸੀਂ ਬਾਹਰ ਭੱਜਦੇ ਆ। ਕੈਨੇਡਾ, ਅਮਰੀਕਾ ਸਿਰਫ ਇਸ ਕਰਕੇ ਭੱਜਦੇ ਆ, ਮਨ ਚ ਹੁੰਦਾ ਉੱਥੇ ਧੱਕਾ ਨਹੀਂ ਹੁੰਦਾ, ਜੋ ਕਮਾਵਾਂਗੇ ਆਪਣਾ ਕਮਾਵਾਂਗੇ ਤੇ ਸਹੂਲਤਾਂ ਮਿਲਣਗੀਆਂ। ਇਹੀ ਸਾਡੀ ਸਰਕਾਰ ਵੀ ਇਹੀ ਕਰਦੀ। ਹੁਣ ਗੱਲ ਕਰੂੰਗਾ ਹੁਣ 75 ਸਾਲਾਂ ਦੇ ਪਿਛਲਿਆਂ ਦੀ। ਸਭ ਤੋਂ ਪਹਿਲਾਂ ਗੱਲ ਕਰੂੰਗਾ ਮੈਂ ਕਾਂਗਰਸ ਦੀ। ਉਹਦੇ 'ਚ ਮੈਂ ਦੇਖਦਾ ਜਿਹੜਾ ਪਰਿਵਾਰ ਆ ਜੁੜਿਆ, ਉਹਦੇ 'ਚ ਜਦੋਂ ਤੁਸੀਂ ਸੁਖਪਾਲ ਖਹਿਰੇ ਦੀ ਸੁਣੋਗੇ, ਉਹ ਤੁਹਾਨੂੰ ਆ ਕੇ ਕੰਮ ਨਹੀਂ ਗਿਣਾਊਗਾ ਕਿਸੇ ਸਪੀਚ। ਸੰਗਰੂਰ ਦੀ ਸਪੀਚ ਕੋਈ ਕੱਢ ਕੇ ਉਹਦੀ ਸੁਣ ਲਿਓ, ਕਿਤੇ ਵੀ ਜਾ ਕੇ ਮਾਈਕ ਤੇ ਉਹ ਇਹ ਨਹੀਂ ਗਿਣਾਉਂਦਾ ਕਿ ਸਾਡੀ ਸਰਕਾਰ ਨੇ ਆਹ ਕੀਤਾ, ਆਹ ਕੀਤਾ, ਨਹੀਂ। ਉਹ ਸਿਰਫ ਤੇ ਸਿਰਫ ਆਪਣੇ ਬਾਪ ਦੇ ਗੀਤ ਗਾਊਗਾ ਕਿ ਤਿਹਾੜ ਜੇਲ੍ਹ ਕੱਟੀ, ਅਗਰਤਲਾ ਜੇਲ੍ਹ 'ਚ ਰਿਹਾ, ਫਲਾਣੀ ਜੇਲ੍ਹ 'ਚ ਰਿਹਾ, ਉਹ ਵੀ ਜੇਲ੍ਹ 'ਚ ਰਿਹਾ। ਤੇ ਇੱਕ ਹੋਰ ਗੱਲ ਸੁਣੋ, ਉਹ ਕੋਈ ਅਹਿਸਾਨ ਨਹੀਂ ਕੀਤਾ ਜੇਲ੍ਹ 'ਚ ਰਹਿ ਕੇ। ਜਦੋਂ 84 ਦਾ ਵੇਲਾ ਸੀ ਨਾ ਜੀ, 84 ਦੇ ਵੇਲੇ ਦੇ ਵਿੱਚ ਜੇ ਤੁਸੀਂ ਅੱਡੀਆਂ ਚੱਕ ਕੇ ਕਿਸੇ ਨਾਲ ਪੰਗਾ ਲਿਆ ਆ ਤੇ ਅਗਲਿਆਂ ਤੁਹਾਡਾ ਜਲੂਸ ਵੀ ਕੱਢਣਾ ਸੀ, ਜਾਨ ਵੀ ਗਵਾਉਣੀ ਪੈਣੀ ਸੀ, ਪਰ ਜਾਨ ਗਵਾਈ ਜਿਹੜੇ ਵਿਚਾਰੇ ਭੋਲੇ ਬੰਦੇ ਸੀ, ਜਿਹੜੇ ਮਗਰ ਲੱਗ ਕੇ ਤੇ ਜਿਨ੍ਹਾਂ ਨੇ ਹਥਿਆਰ ਚੁਕਾਏ ਸੀ, ਉਹਨਾਂ ਕੋਲ ਸਭ ਤੋਂ ਵਧੀਆ ਤਰੀਕਾ ਜਾਨ ਬਚਾਉਣ ਦਾ ਪਤਾ ਕੀ ਸੀ? ਦੁਨੀਆ 'ਚ ਸਭ ਤੋਂ ਸੇਫ ਥਾਂ ਕਿਹੜੀ ਹੈ ਜਿੱਥੇ ਮੌਤ ਨਹੀਂ ਆ ਸਕਦੀ ਛੇਤੀ ਕਿਤੇ, ਕੋਈ ਮਾਰ ਨਹੀਂ ਸਕਦਾ? ਜੇਲ੍ਹ।
ਮੰਨ ਕੇ ਚੱਲੋ ਤੁਹਾਨੂੰ ਇਹ ਪਤਾ ਲੱਗੇ ਕਿ ਐਟਮ ਬੰਬ ਫਟਣਾ ਆ, ਸਾਰਾ ਖਤਮ ਹੋ ਜਾਣਾ, ਜਾਂ ਫਿਰ ਇੱਕ ਕੋਈ ਬੰਕਰ ਆ ਜਿਹੜਾ ਜਿੱਥੇ ਜਾ ਕੇ ਤੁਸੀਂ ਇੱਕ ਸਾਲ ਸਾਰੇ ਪਰਿਵਾਰ ਨਾਲ, ਤੁਹਾਨੂੰ ਇੱਕ ਸਾਲ ਉਹ ਇੱਕ ਬੰਕਰ 'ਚ ਰਹਿਣਾ ਪੈਣਾ, ਤੁਸੀਂ ਮਰਨ ਨਾਲੋਂ ਬੰਕਰ 'ਚ ਇੱਕ ਸਾਲ ਕੱਢਣਾ ਮਨਜ਼ੂਰ ਕਰੋਗੇ। ਉਦੋਂ ਜੇਲ੍ਹ ਬੰਕਰ ਸੀ ਜਿੱਥੇ ਜਾਨ ਬਚਦੀ ਸੀ, ਜਿੱਥੇ ਪਤਾ ਸੀਗਾ ਨਾ ਇੱਥੇ ਕੋਈ ਖਾੜਕੂਵਾਦ ਆ ਕੇ ਕਹੂਗਾ ਕਿ ਮਾਰ ਦਿਆਂਗੇ, ਨਾ ਪੁਲਿਸ ਮਾਰ ਸਕਦੀ, ਕਿਉਂਕਿ ਤੁਸੀਂ ਲੀਗਲ ਖਾਤੇ ਤੇ ਚੜ੍ਹ ਗਏ ਆ। ਜੇ ਮਰ ਗਏ ਤਾਂ ਪੁਲਿਸ ਜਵਾਬ ਦਊਗੀ, ਸਰਕਾਰ ਜਵਾਬ ਦਊਗੀ ਕਿੱਦਾਂ ਮਰ ਗਿਆ। ਤੇ ਜੇ ਕਿਸੇ ਹੋਰ ਨੇ, ਉਹਦਾ ਵੱਸ ਹੀ ਨਹੀਂ ਚੱਲਣਾ ਜੇਲ੍ਹ ਤੱਕ ਪਹੁੰਚੇ। ਤਾਂ ਜੇਲ੍ਹ ਆਪਣੀ ਜਾਨ ਬਚਾਉਣ ਲਈ ਗਏ ਇਹ, ਕਿਸੇ ਦੀ ਖਾਤਰ ਨਹੀਂ ਗਏ। ਤੇ ਹੁਣ ਅੱਗੋਂ ਉਹਨਾਂ ਦਾ ਮੁੰਡਾ ਤਿਆਰ ਆ, ਮੈਂ ਉਹਦੇ ਖਿਲਾਫ ਨਹੀਂ ਕੋਈ, ਮੇਰੀ ਇਹਨਾਂ ਨਾਲ ਕੋਈ ਪੈਲੀ ਪੂਲੀ ਥੋੜ੍ਹਾ ਲੱਗਦੀ ਜੀ, ਜਿਹੜੀ ਮੇਰੇ ਇਹਨਾਂ ਕਿਤੇ ਵੱਟ ਵਾਹਲੀ ਏ ਤੇ ਮੈਂ ਜਿਹੜੀ ਇਹਨਾਂ ਕੋਲੋਂ ਛਡਵਾਉਣੀ ਏ। ਮੇਰੀ ਇਹਨਾਂ ਨਾਲ ਲੜਾਈ ਨੀਅਤ ਤੇ ਨੀਤੀ ਦੀ ਏ, ਮੈਂ ਇਹਨਾਂ ਦੀ ਨੀਅਤ ਤੇ ਨੀਤੀ ਦੇ ਖਿਲਾਫ ਆ। ਕਿਉਂਕਿ 50 ਸਾਲ ਇਦਾਂ ਆ ਕੇ ਮੁੰਡਾ ਵੀ ਕਹਿ ਦਿੰਦਾ, ਬਾਪੂ ਵੀ ਕਹਿੰਦਾ 50 ਸਾਲ ਦੇ ਜੁੜੇ ਆ, ਤੇ ਬਸ ਉਹਦਾ ਮਤਲਬ ਫਿਰ ਗਧੇ ਬਣਾਉਣ ਵਾਲੀ ਗੱਲ ਹੈ ਕਿ ਗਧੇ ਵਾਂਗੂ ਜੁੜੇ ਆ ਤੇ ਜੁੜੇ ਚੱਲੋ ਬਸ। ਉਹਦਾ ਕੀ ਮਤਲਬ ਬਣਿਆ? ਤੇ ਨਾਲ ਇਹ ਵੀ ਕਹੀ ਜਾਂਦਾ ਆ, ਹੁਣ ਮੁੰਡਾ ਇਹ ਗਿਣਾਈ ਜਾਂਦਾ ਆਪਣੇ ਬਾਪ ਦੇ ਕਿ ਮੇਰੇ ਬਾਪ ਤੇ ਪੰਜ ਗਲਤ ਪਰਚੇ ਕਰਤੇ ਜੀ ਸਰਕਾਰ ਨੇ। ਇਹ ਧੱਕਾ ਜਿਹੜਾ ਆ ਮੇਰੇ ਪਰਿਵਾਰ ਨਾਲ ਨਹੀਂ, ਤੁਹਾਡੇ ਸਾਰਿਆਂ ਨਾਲ ਆ। ਤੁਹਾਡੇ ਸਾਰਿਆਂ ਨਾਲ ਧੱਕਾ ਹੈ? ਧੱਕਾ ਤੇ ਤੁਹਾਡੇ ਨਾਲ ਇਹਨਾਂ ਨੇ ਕੀਤਾ 50 ਸਾਲ। 50 ਸਾਲ ਜੇ ਕਹਿੰਦੇ ਤੁਹਾਡੇ ਨਾਲ ਜੁੜੇ ਤੇ ਤੁਹਾਡਾ ਸਵਾਰਿਆ ਕੀ, ਮੈਨੂੰ ਦੱਸੋ। ਆ ਜਿਹੜੇ ਮੈਂ ਇੰਨੇ ਕੰਮ ਗਿਣਾਏ ਆ, ਇਹਨਾਂ ਚੋਂ ਇੱਕ ਕੰਮ ਹੀ ਕਰ ਦਿੰਦੇ, ਕੁਛ ਨਹੀਂ। ਇੱਕ ਮੈਨੂੰ ਅਜੇ ਵੀ ਚੇਤਾ, ਸੰਗਰੂਰ ਦੀ ਕੋਈ ਵੀਡੀਓ ਜਿਹੀ ਪਾਈ ਕਿਸੇ ਗਰੀਬ ਦੀ, ਵਿਚਾਰਾ ਬਾਹਲਾ ਗਰੀਬ ਜਿਹਾ, ਉਹਦੇ ਕੋਲੋਂ ਵੀਡੀਓ। ਇਹ ਇਹਨਾਂ ਦਾ ਨਾ ਟ੍ਰੈਂਡ ਚੱਲਦਾ ਜੀ ਸਿਸਟਮ, ਬੰਦੇ ਲੱਭਦੇ ਆ, ਉਹਨੂੰ ਪ੍ਰਮੋਟ ਕਰਨਾ ਹੁੰਦਾ ਕਿ ਲੋਕੀ ਕੀ ਕਹਿ ਰਹੇ, ਡਰਾਮਾ, ਪਰਸੈਪਸ਼ਨ ਕਹਿੰਦੇ ਇਹਨੂੰ, ਪਰਸੈਪਸ਼ਨ। ਪੜ੍ਹਾਈ ਇਸ ਕਰਕੇ ਜ਼ਰੂਰੀ ਹੈ ਇਹਨਾਂ ਚੀਜ਼ਾਂ ਤੇ ਪਹੁੰਚਣ ਲਈ। ਉਹਦੇ ਮੂੰਹ ਚੋਂ ਕਹਵਾ ਰਹੇ ਆ ਕਿ ਅਸੀਂ ਸੰਗਰੂਰ 'ਚ ਸੁਖਪਾਲ ਖਹਿਰਾ ਚੁਣਨਾ ਕਿਉਂਕਿ ਸੁਖਪਾਲ ਖਹਿਰਾ ਕੰਮ ਕਰਾਊਗਾ ਸੰਗਰੂਰ 'ਚ। ਤੁਸੀਂ ਚੁਣਿਆ, ਭੁਲੱਥ ਵਾਲਿਆਂ ਨੇ ਵੋਟਾਂ ਪਾਈਆਂ, ਤੁਹਾਡੇ ਕਿਹੜੇ ਕੰਮ ਗਿਣਾਏ ਦੱਸੋ, ਕਿਹੜੇ ਕਰਾਏ ਦੱਸ ਦਿਓ। ਇੱਕ ਇੱਟ ਲਵਾਈ ਹੋਵੇ ਦੱਸੋ ਜੀ। ਐਮਐਲਏ ਬਣਾਇਆ ਆ, ਤਨਖਾਹ ਲੱਗੀ ਉਹਦੀ, 1972 ਦੇ ਲਗਾਤਾਰ ਤਨਖਾਹਾਂ ਖਾ ਰਹੇ ਆ, ਇਹਦੇ ਬਾਪੂ ਤੋਂ ਲੈ ਕੇ ਪੈਨਸ਼ਨਾਂ ਵੀ, ਸਾਰਾ ਕੁਝ। ਕੋਈ ਕੰਮ ਕਰਾਇਆ ਦੱਸੋ ਜੀ, ਕੋਈ ਇੱਟ ਲਵਾਈ ਦੱਸੋ। ਹਾਂ, ਨਿੱਜੀ ਪੁਣੇ 'ਚ ਜ਼ਰੂਰ ਕਰਾ ਦਿੰਦਾ, ਜਿੱਥੇ ਕਿਤੇ ਕੋਈ ਕਬਜ਼ਾ ਕੁਬਜ਼ਾ ਕਰਾਉਣਾ ਹੋਵੇ ਫਿਰ ਫੋਨ ਕਰਦਾ ਮਿੰਟ 'ਚ, ਕਿਉਂਕਿ ਪਤਾ ਜੇ ਕਰੋੜ ਰੁਪਇਆ ਬਚਣਾ ਆ ਤੇ 50 ਲੱਖ ਰੁਪਇਆ ਜੇਬ 'ਚ, 50 ਤੂੰ ਰੱਖ, 50 ਮੇਰਾ, ਉੱਥੇ ਕਰੂ ਫੋਨ। ਉਦਾਂ ਨਹੀਂ, ਗਰੀਬ ਲਈ ਨਹੀਂ, ਕਿਤੇ ਕਰ ਲਓ, ਗਰੀਬ ਤੇ ਉਹਦੇ ਵੜ ਹੀ ਨਹੀਂ ਸਕਦਾ। ਤੇ ਇੱਕ ਗੱਲ ਇਹ ਵੀ ਨੋਟਿਸ ਕਰ ਲਿਓ ਸਰਪੰਚ ਸਾਹਿਬ, ਤੁਸੀਂ ਵੀ ਇੱਥੇ ਆ, ਮੈਂ ਵੀ ਇੱਥੇ ਆ, ਸਾਰੇ ਪਿੰਡਾਂ 'ਚ ਮੇਰੇ ਨਾਲ ਸਾਰੇ ਜਣੇ ਜਾ ਕੇ ਦੇਖ ਲਓ, ਜਿਹੜੀ ਸਭ ਤੋਂ ਵੱਡੀ ਕੋਠੀ ਹੋਊਗੀ ਉਹ ਸੁਖਪਾਲ ਖਹਿਰਾ ਸਭ ਤੋਂ ਪਹਿਲਾਂ ਉਹਨਾਂ ਨਾਲ ਪਿਆਰ ਪਾਉਂਦਾ, ਕਿਉਂਕਿ ਜੇਬ ਦੇ ਵਿੱਚ ਆ ਜਿਹੜੀ ਜੇਬ ਦੇ ਵਿੱਚ ਆ ਮਾਇਆ ਹੈ ਨਾ, ਆਹ ਬੜੀ ਤੰਗ ਕਰਦੀ ਜੀ, ਇਹ ਵਾੜਦੀ ਸੁਖਪਾਲ ਖਹਿਰੇ ਨੂੰ ਤੁਹਾਡੇ ਘਰਾਂ 'ਚ। ਕਿਉਂਕਿ ਐਨਆਰਆਈ ਜੇ ਕਿਸੇ ਦਾ ਬੱਚਾ ਬਾਹਰ ਚਲ ਗਿਆ ਨਾ ਜੀ, ਉਹਨੂੰ ਲੱਗਦਾ ਤਿਜੋਰੀ ਹੈ, ਜਿੱਦਾਂ ਖਿੱਚ ਸਕਦੇ ਖਿੱਚ ਲਓ, ਬੋਲ ਕੇ ਖਿੱਚ ਲਓ, ਪੰਜਾਬ ਦੇ ਨਾਂ ਤੇ ਖਿੱਚ ਲਓ, ਸਿੱਖੀ ਦੇ ਨਾਂ ਤੇ ਖਿੱਚ ਲਓ। ਹੁਣ ਮੈਂ ਤੁਹਾਨੂੰ ਇਹੀ ਇੱਥੇ ਵੀ ਦੱਸਣ ਲੱਗਾ ਜੀ, 12ਵੀਂ ਪਾਸ ਆ, ਬੀਏ ਫੇਲ ਆ ਸੁਖਪਾਲ ਖਹਿਰਾ, ਪੰਜਾਬੀ ਉਹਨੇ ਸਾਰੀ ਜ਼ਿੰਦਗੀ 'ਚ ਨਹੀਂ ਪੜ੍ਹੀ। ਮੁੰਡੇ ਦੀ ਪੰਜਾਬੀ ਕਿੱਦਾਂ ਬੋਲਦੀ ਸੁਣਿਓ। ਹੁਣ ਮੇਰੇ ਦਾਦਾ ਜੀ ਬਾਰੇ ਤੁਸੀਂ ਗੱਲ ਕੀਤੀ, ਕਹਿੰਦੇ ਦਾਦਾ ਜੀ ਨੂੰ ਜਾਣਦੇ ਆ, ਤੇ ਮੈਂ ਇਹੀ ਕਹੂੰਗਾ ਨਾ, ਮੈਨੂੰ ਮਾਣ ਆ ਆਪਣੇ ਦਾਦਾ ਜੀ ਤੇ ਕਿ ਉਹਨਾਂ ਨੇ ਚੰਗੇ ਕੰਮ ਕੀਤੇ, ਤੁਸੀਂ ਸਿਫਤ ਕਰਦੇ, ਮੈਨੂੰ ਮਾਣ ਆ। ਮੁੰਡਾ ਪਤਾ ਕੀ ਕਹਿੰਦਾ ਹੈ? ਮੈਨੂੰ ਮਾਣ ਆ ਆਪਣੇ ਪਿਤਾ ਜੀ ਤੇ, ਉਹਨਾਂ ਨੂੰ ਥਾਣੇ 'ਚ ਲੈ ਗਏ ਸੀਗੇ, ਇਹਨਾਂ ਨੇ ਪੰਜਾਬੀ ਬਚਾਉਣੀ ਆ ਕਿ ਉਹਨਾਂ ਨੂੰ ਥਾਣੇ 'ਚ ਲੈ ਗਏ ਸੀ। ਤੁਸੀਂ ਥਾਣੇ ਕਹਿੰਦੇ ਆ ਤੇ ਤੁਹਾਨੂੰ ਮਾਣ ਆ, ਇੰਨੀ ਪੰਜਾਬੀ ਆਉਂਦੀ ਹੈ, ਪੰਜਾਬੀ ਦੇ ਰਾਖੇ ਬਣਨੇ ਆ ਇਹਨਾਂ ਨੇ, ਸੋਚੋ। ਤੇ ਦੂਜੀ ਗੱਲ, ਸਿੱਖੀ ਦੀ ਗੱਲ ਕਰਦੇ ਆ, ਪਿੰਡ ਰਾਮਗੜ੍ਹ ਜਿਹੜਾ ਗੁਰਦੁਆਰਾ ਸਾਹਿਬ ਆ, ਉੱਤੇ ਇਹਨਾਂ ਦਾ ਕਬਜ਼ਾ ਆ। ਮੈਨੂੰ ਕਈ ਜਾਣੇ ਕਈ ਵਾਰੀ ਫੇਸਬੁੱਕ ਤੇ ਵੇਖ ਲਓ, ਜਿਹੜੇ ਪਿੱਛੇ ਲੱਗੇ ਹੁੰਦੇ, ਲੱਗੇ ਹੁੰਦੇ ਆ, ਬਸ ਲੱਗੇ ਆ ਜੀ, ਲੱਗੇ ਆ। ਕਹਿੰਦੇ ਜੀ ਸਬੂਤ ਕੀ ਹੈ? ਸਬੂਤ ਇਹ ਆ ਕਿ ਟਰਸਟ ਦਾ ਨਾਂ ਆ ਸੰਤ ਜਵਾਲਾ ਸਿੰਘ, ਇੱਕ ਟਰਸਟ ਬਣਾਈ, ਉਹਦਾ ਚੇਅਰਮੈਨ ਸੁਖਪਾਲ ਖਹਿਰਾ ਆ। ਗੁਰਦੁਆਰੇ ਦੇ ਨਾਂ ਤੇ ਪ੍ਰਾਪਰਟੀ ਕਰਾਈ, ਇੱਕ ਤੇ ਗੋਲਕ ਦੇ ਪੈਸੇ ਖਾਂਦੇ ਆ, ਜਿਹੜਾ ਠੇਕਾ ਆਉਂਦਾ ਉਹ ਵੀ ਖਾਈ ਜਾਂਦੇ ਆ, ਕਿਤੇ ਕਿਸੇ ਪਾਸੇ ਨਹੀਂ ਲਾਉਂਦੇ। ਫਿਰ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ ਖੜ ਕੇ, ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਮੁੰਡਾ ਖੜ ਕੇ ਆਪਣੇ ਬਾਪ ਦੇ ਨਾਅਰੇ ਲਵਾ ਰਿਹਾ, ਜਿਹੜਾ ਨਸ਼ੇ ਦੇ ਕੇਸ ਚ ਅੰਦਰ ਸੀ। ਤੁਹਾਡੇ ਪਿੰਡ 'ਚ ਜੀ ਮੈਨੂੰ ਸੱਚ ਦੱਸਿਓ, ਗੁਰਦੁਆਰਾ ਸਾਹਿਬ 'ਚ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਸਾਹਿਬ ਦੀ ਗੱਲ ਕਰਨ ਤੋਂ ਬਿਨਾਂ ਕੋਈ ਹੋਰ ਕੰਮ ਹੋਣਾ ਚਾਹੀਦਾ? ਦੱਸੋ। ਜੇ ਕੋਈ ਹੋਰ ਕਿਸੇ ਬੰਦੇ ਦੇ, ਮੈਂ ਭਾਵੇਂ ਮੇਰੇ ਦਾਦਾ ਜੀ ਜਿੰਨੇ ਮਰਜ਼ੀ ਚੰਗੇ, ਮੇਰੇ ਬਾਪ ਜਿੰਨੇ ਮਰਜ਼ੀ ਚੰਗੇ ਹੋਣ, ਮੇਰਾ ਇਹ ਬਣਦਾ ਨਹੀਂ ਕਿ ਉਹ ਗੁਰੂ ਸਾਹਿਬ ਤੋਂ ਉੱਚੇ ਨਹੀਂ ਹੋ ਗਏ ਮੇਰੇ ਬਾਪ। ਮੇਰੇ ਦਾਦਾ ਜੀ ਜਿੰਨੇ ਮਰਜ਼ੀ ਚੰਗੇ ਹੋਣ, ਗੁਰੂ ਸਾਹਿਬ ਤੋਂ ਉੱਚੇ ਨਹੀਂ ਹੋ ਗਏ। ਮੈਂ ਕਦੀ ਵੀ ਗੁਰਦੁਆਰਾ ਸਾਹਿਬ 'ਚ ਆ ਕੇ ਆਪਣੇ ਦਾਦਾ ਜੀ ਦੇ, ਆਪਣੇ ਬਾਪ ਦੇ ਜਿਹੜੇ ਨਾਅਰੇ ਨਹੀਂ ਲਵਾਉਂਗਾ। ਉਹ ਬੇਅਦਬੀ ਹੈ, ਗੁਰੂ ਸਾਹਿਬ ਦੀ ਹੇਠੀ ਕਰਨ ਦਾ ਤਰੀਕਾ ਆ ਕਿ ਗੁਰੂ ਸਾਹਿਬ ਨੂੰ ਆਪਾਂ ਦਿਖਾ ਰਹੇ ਕਿ ਬਾਪ ਮੇਰਾ ਉੱਚਾ ਆ, ਗੁਰੂ ਸਾਹਿਬ ਨਹੀਂ। ਤੇ ਨਾਲੇ ਮੇਰੇ ਤੇ ਚਲੋ ਚੰਗੇ ਕਰਦੇ ਰਹੇ, ਇਹਨਾਂ ਦੇ ਤੇ ਨਸ਼ੇ ਵਾਲੇ ਕੇਸ 'ਚ ਸੀ। ਤੇ ਨਾਲੇ ਜਿਹੜੇ ਪੁਰਾਣੇ ਬਜ਼ੁਰਗ ਆ ਨਾ ਜੀ, ਇਹ ਹੁਣ ਵੇਲਾ ਆ ਬੋਲਣ ਦਾ, ਇਹਦੇ ਬਾਪੂ ਬਾਰੇ ਵੀ ਬੋਲਣਾ ਸ਼ੁਰੂ ਕਰ ਦਿਓ। ਮੈਨੂੰ ਅਜੇ ਵੀ ਪਤਾ ਆ, ਭੁਲੱਥ 'ਚ ਮੈਂ ਕਿਸੇ ਦੇ ਕੋਲ ਗਿਆ, ਉਹ ਇਹਨਾਂ ਦੇ ਪੁਰਾਣੇ ਸਾਥੀ ਮੈਨੂੰ ਕਹਿੰਦੇ, ਜਦੋਂ ਖਾਲਿਸਤਾਨ ਦਾ ਰੌਲਾ ਪਵਾ ਕੇ ਹਥਿਆਰ ਚੁਕਾਤੇ ਸਾਰਿਆਂ ਨੂੰ, ਤੇ ਆਪ ਉਸੇ ਕਾਂਗਰਸ ਨੂੰ ਹੀ ਸ਼ਾਮਲ ਹੋ ਗਏ, ਉਸੇ 'ਚ ਹੀ। ਤੇ ਇਹਨਾਂ ਨੇ ਕਾਂਗਰਸ 'ਚ ਆ ਕੇ, ਸੁਖਪਾਲ ਖਹਿਰਾ ਵੋਟਾਂ ਮੰਗਦਾ ਸੀ ਐਮਐਲਏ ਦੇ, ਲੋਕੀ ਉਹਨੂੰ ਕੈਂਚੀਆਂ ਗਿਫਟ ਕਰਦੇ ਸੀ। ਭੁਲੱਥ ਦੀ ਗੱਲ ਆ, ਪਰ ਉਦੋਂ ਸੋਸ਼ਲ ਮੀਡੀਆ ਫੇਸਬੁੱਕ ਨਹੀਂ ਨਾ, ਪੰਗਾ ਤੇ ਇਹ ਆ, ਵੀਡੀਓ ਬਣਾਉਣ ਵਾਲਾ ਕੋਈ ਨਹੀਂ ਸੀ। ਜਦੋਂ ਕੈਂਚੀ ਦਿੰਦੇ ਸੀ, ਕੈਂਚੀ ਦਿੰਦੇ ਸੀ, ਤੂੰ ਤੇ ਪੁੱਤ ਆਪਣੀ ਮੁੰਨ ਲਈ ਏ, ਆ ਸਾਡੀ ਵੀ ਮੁੰਨ ਦੇ, ਸਾਨੂੰ ਕਿਉਂ ਮਰਾਤਾ? ਆਪ ਉਸੇ 'ਚ ਹੀ ਜਾ ਬੈਠੇ। ਹੁਣ ਇੱਕ ਹੋਰ ਗੱਲ, ਪਾਣੀ ਦੀ ਗੱਲ ਕਰਦਾ, ਮੈਂ ਤੁਹਾਨੂੰ ਵੀਡੀਓ ਦਿਖਾਊਂਗਾ। ਮੈਂ ਤੇ ਇਹਦੇ ਲਈ ਖਰਚਾ ਥੋੜਾ ਵੱਧ ਵੀ ਕੀਤਾ, ਪ੍ਰੋਜੈਕਟਰ ਲਿਆਂਦਾ ਮੈਂ, ਉਹ ਕਿਤੇ ਲਾਊਂਗਾ, ਵੀਡੀਓ ਦਿਖਾਊਂਗਾ। ਉਹ 'ਚ ਦੋ ਚੀਜ਼ਾਂ ਕਹਿੰਦਾ, ਕਹਿੰਦਾ ਇਹਨਾਂ ਨੂੰ ਕੀ ਲੱਗਦਾ ਪੰਜਾਬ ਦਾ ਪਾਣੀ ਲੈ ਜਾਣਗੇ ਇਹ? ਲਾਸ਼ਾਂ ਦੇ ਉੱਤੋਂ ਪਾਣੀ ਜਾਊ, ਸੁਖਪਾਲ ਖਹਿਰਾ ਕਹਿੰਦਾ।
ਦੱਸੋ ਲਾਸ਼ਾਂ ਕਿਹਦੀਆਂ? ਸੁਖਪਾਲ ਖਹਿਰਾ ਰਾਮਗੜ੍ਹ ਵਾਲਾ, ਉਹਦੇ ਪਰਿਵਾਰ ਚੋਂ ਕਿੰਨੀਆਂ ਲਾਸ਼ਾਂ 84 ਚ ਵਿਛੀਆਂ, ਮੈਨੂੰ ਦੱਸੋ। ਦੱਸੋ। ਬਾਪੂ ਆਪਣੀ ਜਾਨ ਬਚਾਉਂਦਾ ਜੇਲ੍ਹ ਚਲ ਗਿਆ, ਉਹ ਜੇਲ੍ਹ ਦਾ ਵੀ ਅਹਿਸਾਨ ਤੁਹਾਡੇ ਤੇ ਚਾੜ੍ਹੀ ਜਾਂਦੇ ਆ। ਜੇਲ੍ਹ ਤੇ ਆਪਣੀ ਜਾਨ ਬਚਾਉਣ ਲਈ ਗਿਆ। ਸੋ ਪਾਣੀ ਦੀ ਗੱਲ ਕਰਦਾ, ਲਾਸ਼ਾਂ ਤੁਹਾਨੂੰ ਬਣਨ ਨੂੰ ਕਹਿੰਦਾ। ਪਾਣੀ ਦਾ ਸੌਦਾ ਕਿਹਨੇ ਕੀਤਾ ਜੀ? ਜਿਹੜਾ ਸੁਖਪਾਲ ਖਹਿਰਾ ਦਾ ਫਾਦਰ ਸੀ, ਉਹ ਮੰਜੀ ਆਪਣਾ ਤੇਜਾ ਸਿੰਘ ਸਮੁੰਦਰੀ ਹਾਲ ਆ, ਉੱਥੇ ਸਪੀਚ ਦਿੰਦਾ, ਮੈਂ ਵੀਡੀਓ ਵੀ ਮੇਰੇ ਕੋਲ ਪਈ। ਉਹ ਕਹਿੰਦਾ, ਖਾਲਿਸਤਾਨ ਲੈਣ ਲਈ ਕੌਣ ਕੌਣ ਤਿਆਰ ਆ? ਜੈਕਾਰਾ ਲੱਗਾ, ਹੱਥ ਖੜ੍ਹੇ। ਨਹੀਂ, ਐ ਨਹੀਂ ਗੱਲ ਬਣਨੀ, ਧੌਣਾਂ ਲੁਹਾਉਣ ਲਈ, ਸ਼ਹੀਦੀ ਦੇਣ ਲਈ ਕੌਣ ਤਿਆਰ ਆ? ਉਹ ਕਿਹਦੇ ਖਿਲਾਫ ਬੋਲ ਰਿਹਾ ਸੀ? ਉਹ ਮਾਈਕ ਜਿਹੜਾ ਆ, ਉਹ ਆਵਾਜ਼ ਕਿਹਦੇ ਖਿਲਾਫ ਸੀਗੀ? ਸੈਂਟਰ 'ਚ ਇੰਦਰਾ ਗਾਂਧੀ ਸੀ, ਪੰਜਾਬ 'ਚ ਮੁੱਖ ਮੰਤਰੀ ਕੌਣ ਸੀ? ਉਹਦਾ ਨਾਮ ਸੀ ਦਰਬਾਰਾ ਸਿੰਘ। ਤੇ ਦਰਬਾਰਾ ਸਿੰਘ ਕੌਣ ਸੀ? ਦਰਬਾਰਾ ਸਿੰਘ ਉਹੀ ਜਿਹਨੇ ਪਾਣੀ ਦੇ ਜਿਹੜੇ ਆਪਸ 'ਚ ਇਹਨਾਂ ਦਾ ਸਮਝੌਤਾ ਹੋਇਆ ਰਾਜਸਥਾਨ ਨਾਲ, ਦੂਜੇ ਸਾਰਿਆਂ ਨੂੰ, ਤੇ ਸਾਈਨ ਕਰਕੇ ਦਿੱਤਾ ਕਿ ਆਹ ਲਓ ਇੰਦਰਾ ਗਾਂਧੀ ਜੀ, ਤੁਸੀਂ ਕਹਿਤਾ, ਚੱਕੋ, ਪਾਣੀ ਦੇਤਾ ਪੰਜਾਬ ਦਾ। ਕੋਰਟ ਦੇ ਵਿੱਚ ਕੇਸ ਵੀ ਹਾਰ ਗਏ ਕਿ ਅੱਗੋਂ ਵੀ ਨਾ ਕਿਤੇ ਜੜ੍ਹ ਲੱਗ ਜਾਵੇ। ਦਰਬਾਰਾ ਸਿੰਘ ਸੀ। ਤੇ ਤੁਹਾਨੂੰ ਪਤਾ ਦਰਬਾਰਾ ਸਿੰਘ ਕੌਣ ਆ ਹੁਣ? ਦਰਬਾਰਾ ਸਿੰਘ ਦਾ ਪੋਤਰਾ ਤੁਹਾਡੇ ਕੋਲ ਆ ਕੇ ਵੋਟਾਂ ਮੰਗਦਾ। ਤੁਹਾਨੂੰ ਪਤਾ ਸੁਖਪਾਲ ਖਹਿਰੇ ਦੀ ਜਿਹੜੀ ਬੇਟੀ ਏ, ਉਹ ਦਰਬਾਰਾ ਸਿੰਘ ਦੇ ਪੋਤਰੇ ਨੂੰ ਵਿਆਹੀ ਏ। ਉਹ ਜਿਹੜਾ ਮੁੰਡਾ ਆਉਂਦਾ ਨਾ ਇੰਦਰ, ਦਾੜ੍ਹੀ ਬੰਨ੍ਹ ਕੇ ਆਉਂਦਾ ਆ, ਉਹ ਮੁੰਡਾ ਦਰਬਾਰਾ ਸਿੰਘ ਦਾ ਪੋਤਰਾ ਆ। ਤੇ ਜੇ ਪਾਣੀ ਲਈ ਬਾਕੀਆਂ ਦੀਆਂ ਕੁਰਬਾਨੀਆਂ ਪਹਿਲਾਂ ਵੀ ਦੇਤੀਆਂ, ਹੁਣ ਫੇਰ ਮੰਗੀ ਜਾਂਦੇ ਤਾਜ਼ੀਆਂ ਤਾਜ਼ੀਆਂ, ਤੇ ਤੁਸੀਂ ਸਾਨੂੰ ਕਿਉਂ ਮੂਰਖ ਬਣਾਇਆ? ਆਪ ਆਪਣੀ ਕੁੜੀ ਉਸੇ ਘਰੇ ਵਿਆਹਤੀ ਜਿਨ੍ਹਾਂ ਨੇ ਪਾਣੀ ਦਾ ਸੌਦਾ ਕੀਤਾ। ਹੈ ਕਿ ਨਹੀਂ ਸੱਚ ਗੱਲ? ਤੇ ਨਾਲੇ ਇੱਕ ਗੱਲ ਹੋਰ ਵੀ ਬੜੀ ਵੇਖੋ, ਉਹਨਾਂ ਦੀ ਬੇਟੀ ਜਿੱਥੇ ਮਰਜ਼ੀ ਵਿਆਹ ਦੇਣ, ਉੱਤੇ ਕਿੰਤੂ ਪਰੰਤੂ ਨਹੀਂ। ਕਿੰਤੂ ਪਰੰਤੂ ਇਹ ਆ, ਦੂਜਿਆਂ ਦੇ ਧੀ ਪੁੱਤ ਧੀ ਪੁੱਤ ਨਹੀਂ, ਤੁਹਾਡੇ ਆਪਣੇ ਜ਼ਿਆਦਾ ਕਿ ਉਹਨਾਂ ਕੋਲ ਪੈਸੇ ਸੀ, ਇਸ ਕਰਕੇ ਆਪਣੀ ਧੀ ਦੇ ਸੁੱਖ ਲਈ ਤੁਸੀਂ ਆਪਣੀ ਕੁੜੀ ਵਿਆਹਤੀ ਉੱਥੇ। ਜਿਹੜੇ ਮਰ ਗਏ, ਜਿਹੜੇ ਫੁੱਕ ਗਏ, ਉਹਨਾਂ ਦਾ ਕੀ? ਤੁਹਾਨੂੰ ਸ਼ਰਮ ਨਹੀਂ ਆਈ? ਕਿੰਨੇ ਪੰਜਾਬ ਦੇ ਵਿੱਚ ਸਿੱਖ ਪਰਿਵਾਰ ਆ ਤਗੜੇ ਅਮੀਰ, ਜੱਟ ਪਰਿਵਾਰ ਇਹ ਨੇ, ਜੇ ਜੱਟਾਂ 'ਚ ਵਿਆਹੁਣੀ ਸੀ, ਜੱਟ ਘੱਟ ਆ ਕਿਤੇ? ਬਾਹਰ NRI ਬਹੁਤ ਤਗੜੇ ਪਏ ਆ, ਇਹ ਤੇ ਪੈਸੇ ਮੰਗਾ ਮੰਗਾ ਖਾਂਦਾ ਉਹਨਾਂ ਤੋਂ, ਕਿਸੇ ਨਾਲ ਰਿਸ਼ਤਾ ਹੀ ਕਰ ਲੈਂਦਾ। ਉਹੀ ਪਰਿਵਾਰ ਕਿਉਂ ਲੱਭਿਆ ਜਿਨ੍ਹਾਂ ਦੇ ਖਿਲਾਫ ਇਹਦਾ ਬਾਪੂ ਬੋਲਦਾ ਸੀ? ਪੰਜਾਬ 'ਚ ਅੱਗ ਲੱਗ ਗਈ, ਲੜਾਈਆਂ ਹੋ ਗਈਆਂ, ਪੰਜਾਬ 20 ਸਾਲ ਪਿੱਛੇ ਗਿਰ ਗਿਆ ਤੇ ਕੁੜੀ ਆਪਣੀ ਫੇਰ ਵਿਆਹਤੀ। ਮੂਰਖ, ਚਿੱਟੇ ਦਿਨ ਮੂਰਖ, ਚਿੱਟੇ ਦਿਨ। ਹੁਣ ਇਹ ਤੋਂ ਜਵਾਬ ਜ਼ਰੂਰ ਮੰਗ ਲਿਓ ਜਦੋਂ ਪਿੰਡ 'ਚ ਆਇਆ, ਜਵਾਬ ਜ਼ਰੂਰ ਮੁੰਡੇ ਤੋਂ ਮੰਗ ਲਿਓ ਕਿ ਦੀਦੀ ਕਿੱਥੇ ਵਿਆਹੀ ਏ ਪੁੱਤ, ਜੀਜਾ ਜੀ ਕਿੱਥੇ ਆ, ਕਿਹੜੇ ਪਰਿਵਾਰ 'ਚ ਵਿਆਹਿਆ, ਪੁੱਛਣਾ ਬਹੁਤ ਜ਼ਰੂਰੀ ਹੈ।
ਨਹੀਂ ਆਉਣਗੇ, ਕਿਉਂ ਨਹੀਂ ਆਉਣਗੇ? ਰੋਣਾ ਵੀ ਆਉਂਦਾ ਆ, ਡਰਾਮਾ ਕਰਨਾ ਆਉਂਦਾ। ਮੈਂ ਅੱਗੇ ਵੀ ਕਹਿੰਦਾ, ਹੁਣ ਘੱਟ ਚਾਂਸ ਆਉਣ ਦੇ। ਸੋ ਬੇਨਤੀ ਹੈ ਕਿ ਇਹਨਾਂ ਚੀਜ਼ਾਂ ਨੂੰ ਭੁੱਲਿਓ ਨਾ, ਇਹ ਚੀਜ਼ਾਂ ਮਤਲਬ ਤੁਹਾਡੀ ਸਮਝ ਲਈ ਜ਼ਰੂਰੀ ਹੈ, ਕਿਉਂਕਿ ਮੈਨੂੰ ਪਤਾ, ਵੇਖੋ ਜੀ, ਮੈਂ ਇੱਥੋਂ ਜਾਣਾ, ਤੁਹਾਨੂੰ ਸਾਰਿਆਂ ਨੂੰ ਆਪਣੇ ਕੰਮ ਤੇ ਚੌਂਕਾ ਚੁੱਲ੍ਹਾ ਸਾਂਭਣਾ, ਕਿਸੇ ਨੇ ਖੇਤ ਜਾਣਾ, ਸਾਰਿਆਂ ਨੇ ਆਪਣੇ ਕੰਮ ਜਾਣਾ, ਕੋਈ 24 ਘੰਟੇ ਫੇਸਬੁੱਕ ਤੇ ਬਹਿ ਕੇ ਦੇਖਦਾ ਨਹੀਂ। ਮੇਰਾ ਫਰਜ਼ ਆ ਤੁਹਾਨੂੰ ਦੱਸਣਾ, ਮੈਂ ਬੀਬੀ ਜਗੀਰ ਕੌਰ ਨਹੀਂ ਕਿ ਜੋ ਮਰਜ਼ੀ ਕੁੱਤ ਬਿੱਲ ਕਰੀ ਜਾਵੇ ਤੇ ਮੈਂ ਚੁੱਪ ਕਰਕੇ ਬੈਠਾ ਰਹਾਂ ਕਿ ਉਹ ਜਾਣੇ, ਆਪਾਂ ਨੂੰ ਪੈਸੇ ਆਉਂਦੇ ਆ, ਕਿਉਂਕਿ ਆਪ ਗਲਤੀਆਂ ਕੀਤੀਆਂ। ਸੋ ਬੀਬੀ ਜੀ ਨੂੰ ਵੀ ਮੌਕਾ ਖੁੱਲ੍ਹਾ ਮਿਲਿਆ, ਉਹਨਾਂ ਤੇ ਕਿਰਪਾ ਵੀ ਰਹੀ। ਤੇ ਮੈਂ ਅੱਗੇ ਵੀ ਕਹਿੰਦਾ, ਬੀਬੀ ਜੀ ਨੂੰ ਕਹੀ ਨਹੀਂ ਫੜਾਉਣੀ ਸੀ ਕਿਸੇ ਨੇ ਕਿ ਬੀਬੀ ਜੀ ਗੋਡੀ ਕਰਕੇ ਪੈਸੇ ਜਾਂ ਖੇਤੀ ਵਾਹ ਕੇ ਕਰਕੇ ਦਿਓ ਤਾਂ ਭਲਾ ਹੋਣਾ। ਸਿਰਫ ਜਿੱਦਾਂ ਮੈਂ ਮਾਈਕ ਤੇ ਬੋਲਦਾ, ਇਦਾਂ ਜ਼ਬਾਨ ਹਿਲਾਉਣੀ ਸੀ। ਐਸਜੀਪੀਸੀ ਦੇ ਪ੍ਰਧਾਨ ਸੀ, ਮੂੰਹ ਦੇ ਬੋਲਾਂ ਨਾਲ ਬੋਲ ਪੁੱਗਣੇ ਸੀ। ਕਿੰਨੇ ਕੁ ਪੁੱਗ ਗਏ ਮੈਨੂੰ ਦੱਸ ਦਿਓ ਭਲਾ ਤੁਸੀਂ। ਕੋਈ ਕੰਮ ਨਹੀਂ ਕੀਤਾ ਐਸਜੀਪੀਸੀ ਦੇ ਪ੍ਰਧਾਨ। ਮੈਂ ਚਲੋ ਇਸ ਲਾਇਕ ਨਹੀਂ, ਪਰ ਮੈਂ ਕਹਿੰਦਾ ਕਿ ਮੈਂ ਕਦੀ ਉਸ ਗੱਲ ਤੇ ਵੀ ਨਹੀਂ ਜਾਣਾ, ਪਰ ਕਿਸੇ ਵੀ ਚੰਗੇ ਬੰਦੇ ਨੂੰ ਪਾਵਰ ਮਿਲੀ ਹੋਵੇ ਨਾ ਓਨੀ, ਉਹ ਆਪਣੇ ਏਰੀਆ ਦਾ ਬਹੁਤ ਸੁਧਾਰ ਕਰਾ ਸਕਦਾ। ਤੇ ਸੁਧਾਰ ਸਿਰਫ ਗੱਲਾਂ ਦੇ ਨਾਲ ਹੀ ਹੋ ਜਾਣਾ। ਕੋਈ ਦਰਾਟ ਨਹੀਂ ਚੱਕਣਾ ਕਿ ਦਰਖਤ ਛਾਂਗਣਾ ਚੜ੍ਹ ਕੇ, ਤੇ ਨਾ ਹੀ ਕੋਈ ਕਹੀ ਚੱਕਣੀ ਹੈ ਕਿ ਗੋਡੀ ਕਰਕੇ ਮੂੰਹ ਨਾਲ ਨਹੀਂ ਕੀਤਾ। ਸੋ ਇਹ ਗੱਲਾਂ ਜ਼ਰੂਰ ਚੇਤਾ ਰੱਖਿਓ। ਤੁਹਾਡਾ ਸਾਰਿਆਂ ਦਾ ਬਹੁਤ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।